ਅੰਮ੍ਰਿਤਸਰ ਐਸਟੀਐਫ ਦੇ ਵੱਲੋਂ ਅੱਜ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਐਸਟੀਐਫ ਦੇ ਵੱਲੋਂ ਅੱਜ ਇੱਕ ਪਰਮਜੀਤ ਉਰਫ ਪੰਮਾ ਨਾਮ ਦੇ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਨਸ਼ਾ ਤਸਕਰ ਦੇ ਕੋਲੋਂ ਹਥਿਆਰਾਂ ਦੀ ਵੀ ਬਰਾਮਦੀ ਹੋਈ ਹੈ। ਐਸਟੀਐਫ ਅੰਮ੍ਰਿਤਸਰ ਨੇ ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਰਮਜੀਤ ਸਿੰਘ ਉਰਫ ਪੰਮਾ ਦੇ ਕੋਲੋਂ ਦੋ ਕਿੱਲੋ ਵੀਹ ਗ੍ਰਾਮ ਹੈਰੋਇਨ, ਅੱਠ ਪਿਸਤੌਲ, ਜਿਨ੍ਹਾਂ ਦੇ ਵਿੱਚੋਂ ਦੋ ਪਿਸਤੌਲ ਮੇਡ ਇਨ ਤੁਰਕੀ ਅਤੇ ਛੇ ਪਿਸਤੌਲ ਮੇਡ ਇਨ ਚਾਈਨਾ, ਚੌਦਾਂ ਮੈਗਜ਼ੀਨ ਅਤੇ ਤਰੇਹਠ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਐਸਟੀਐਫ ਅਧਿਕਾਰੀਆਂ ਨੇ ਦੱਸਿਆ ਕਿ ਪਰਮਜੀਤ ਉਰਫ ਪੰਮਾ ਪਾਕਿਸਤਾਨ ਤੋਂ ਡਰੋਨ ਰਾਹੀਂ ਹਥਿਆਰ ਅਤੇ ਨਸ਼ਾ ਮੰਗਵਾਉਂਦਾ ਸੀ ਅਤੇ ਉਹ ਭਾਰਤ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਨਸ਼ੇ ਦੀ ਤਸਕਰੀ ਕਰਦਾ ਸੀ।
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਥੋੜ੍ਹੇ ਦਿਨ ਪਹਿਲੇ ਸਾਡੇ ਐਸਟੀਐਫ ਦੇ ਸਪੈਸ਼ਲ ਡੀਜੀ ਬਦਲ ਕੇ ਨਵੇਂ ਸਰਦਾਰ ਕੁਦਾਲ ਸਿੰਘ ਕੁਲਦੀਪ ਸਿੰਘ ਜੀ ਨੇ ਜੁਆਇਨ ਕੀਤਾ ਤੇ ਉਹਨਾਂ ਦੇ ਨਾਲ ਹੀ ਆਈਜੀ ਜੈਸਵਾਲ ਸਾਹਿਬ ਨੇ ਵੀ ਜੁਆਇਨ ਕੀਤਾ ਐਸਟੀਐਫ ਨੂੰ। ਔਰ ਆਉਂਦਿਆਂ ਹੀ ਦਿਸ਼ਾ ਨਿਰਦੇਸ਼ ਇਹ ਨੇ ਕਿ ਸਖਤੀ ਨਾਲ ਇਸ ਨੂੰ ਨਸ਼ੇ ਦੀ ਜਿਹੜੀ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ, ਇਹਨੂੰ ਕ੍ਰਸ਼ ਕਰਨਾ। ਉਹਦੇ ਤਹਿਤ ਅਸੀਂ ਲੋਕਾਂ ਨੇ ਆਪਣੇ ਆਪਰੇਸ਼ਨ ਸ਼ੁਰੂ ਕਰਤੇ। ਥੋੜ੍ਹੇ ਦਿਨ ਪਹਿਲੇ ਤੋਂ ਸਾਡਾ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਸਾਨੂੰ ਇਹ ਇਨਫੋਰਮੇਸ਼ਨ ਸੀ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਕੋਈ ਕੰਸਾਈਨਮੈਂਟ ਆਉਣੀ ਹੈ, ਜਿਹਦੇ ਵਿੱਚ ਵੈਪਨ ਔਰ ਹੈਰੋਇਨ ਹੋਏਗੀ। ਉਸ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਸੀ ਔਰ ਕੱਲ੍ਹ ਕੱਲ੍ਹ ਸਾਨੂੰ ਇਹ ਇਨਫੋਰਮੇਸ਼ਨ ਕਨਫਰਮ ਹੋ ਗਈ ਕਿ ਜਿਹੜੀ ਕੰਸਾਈਨਮੈਂਟ ਪਾਕਿਸਤਾਨ ਤੋਂ ਡਰੋਨ ਰਾਹੀਂ ਆਉਣੀ ਸੀਗੀ, ਉਹ ਆ ਚੁੱਕੀ ਹੈ ਔਰ ਜਿਸ ਬੰਦੇ ਨੇ ਇਹ ਕੰਸਾਈਨਮੈਂਟ ਅੱਗੇ ਡਿਲੀਵਰ ਕਰਨੀ, ਉਹਦੇ ਕੋਲ ਪਹੁੰਚ ਚੁੱਕੀ ਹੈ ਔਰ ਉਹ ਡਿਲੀਵਰ ਕਰਨ ਵਾਸਤੇ ਜਾ ਰਿਹਾ। ਅਸੀਂ ਬਕਾਇਦਾ ਤੌਰ 'ਤੇ ਟੀਮ ਰੈਡੀ ਕਰਕੇ, ਟਰੈਪ ਲਾ ਕੇ ਤੇ ਇੱਕ ਵਰਨਾ ਕਾਰ ਨੂੰ ਰੋਕਿਆ ਇਨਫੋਰਮੇਸ਼ਨ ਦੇ ਮੁਤਾਬਕ, ਜਿਹਦੇ ਵਿੱਚੋਂ ਪਰਮਜੀਤ ਸਿੰਘ ਏਲੀਅਸ ਪੰਮਾ ਨਾਂ ਦਾ ਵਿਅਕਤੀ ਮਿਲਿਆ, ਜਿਹਦੇ ਤੋਂ ਪੁੱਛਗਿੱਛ ਕਰਨ 'ਤੇ ਉਹਨੇ ਦੱਸਿਆ ਕਿ ਮੇਰੇ ਕੋਲ ਮੇਰੀ ਗੱਡੀ 'ਚ ਅੱਠ ਪਿਸਟਲ ਔਰ ਦੋ ਕਿੱਲੋ ਹੈਰੋਇਨ ਹੈ, ਜਿਹੜੀ ਕੱਲ੍ਹ ਹੀ ਰਾਤ ਨੂੰ ਮੈਨੂੰ ਡਿਲੀਵਰ ਹੋਈ ਹੈ, ਜਿਹੜੀ ਪਾਕਿਸਤਾਨ ਤੋਂ ਡਰੋਨ ਰਾਹੀਂ ਡਿਲੀਵਰੀ ਹੋਈ ਹੈ। ਉਹਦੀ ਪੁੱਛਗਿੱਛ ਕਰਨ ਤੋਂ ਬਾਅਦ ਅਸੀਂ ਐਫ ਆਈ ਆਰ ਨੰਬਰ ਤਿੰਨ ਸੌ ਦੋ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਬਾਈ ਦਰਜ ਕੀਤੀ ਔਰ ਕਾਰਵਾਈ ਕਰਦੇ ਹੋਏ ਅੱਜ ਇਹਨੂੰ ਅਸੀਂ ਕੋਰਟ 'ਚ ਪੇਸ਼ ਕਰਾ ਕੇ ਔਰ ਰਿਮਾਂਡ ਲੈ ਕੇ ਅਗਲੀ ਇਨਵੈਸਟੀਗੇਸ਼ਨ, ਇੰਟਰੋਗੇਸ਼ਨ ਜਿਹੜੀ ਉਹ ਕੰਟੀਨਿਊ ਹੋਏਗੀ। ਇਹਦੇ ਬਾਰੇ ਮੈਂ ਪਰਮਜੀਤ ਸਿੰਘ ਬਾਰੇ ਖਾਸ ਤੌਰ 'ਤੇ ਦੱਸਣਾ ਚਾਹੁੰਦਾ ਕਿ ਇਹ ਹਵੇਲੀਆਂ ਪਿੰਡ ਨੂੰ ਬਿਲੋਂਗ ਕਰਦਾ, ਜਿਹੜਾ ਸਾਰਾ ਪਿੰਡ ਹੀ ਅਸੀਂ ਮੰਨਦੇ ਹਾਂ ਕਿ ਸਮਗਲਿੰਗ ਦੇ ਧੰਦਿਆਂ 'ਚ ਇਨਵੋਲਵ ਹੈ। ਔਰ ਖਾਸ ਕਰਕੇ ਇਹ ਪਰਮਜੀਤ ਜਿਹੜਾ ਹੈ, ਪੰਜ ਸੌ ਬੱਤੀ ਕਿੱਲੋ ਹੈਰੋਇਨ ਜਿਹੜੀ ਬਾਰਡਰ 'ਤੇ ਕਸਟਮ ਵਾਲਿਆਂ ਨੇ ਰਿਕਵਰ ਕੀਤੀ ਸੀ, ਉਹਦਾ ਜਿਹੜਾ ਮੁੱਖ ਦੋਸ਼ੀ ਹੈ ਇਕਬਾਲ ਸਿੰਘ ਸ਼ੇਰਾ, ਜਿਹੜਾ ਇਸ ਵੇਲੇ ਬੁਲਗਾਰੀਆ 'ਚ ਬੈਠਾ ਹੋਇਆ, ਇਹ ਉਹਦਾ ਰਿਸ਼ਤੇਦਾਰ ਹੈ। ਉਹਦੇ ਨਾਲ ਨਾਲ ਇਹ ਬਿੱਲਾ ਸਰਪੰਚ ਜਿਹੜਾ ਹਵੇਲੀਆਂ ਵਾਲਾ, ਉਹਦਾ ਵੀ ਰਿਸ਼ਤੇਦਾਰ ਹੈ। ਔਰ ਇਹ ਸਾਰਾ ਹੀ ਪਰਿਵਾਰ, ਚਾਚੇ, ਤਾਏ, ਭਰਾ, ਸਾਰੇ ਹੀ ਹੈਰੋਇਨ ਦੇ ਧੰਦੇ 'ਚ, ਸਮਗਲਿੰਗ 'ਚ ਕਿਸੇ ਨਾ ਕਿਸੇ ਤਰੀਕੇ ਇਨਵੋਲਵ ਨੇ। ਸਾਰਿਆਂ ਦੇ ਪਾਕਿਸਤਾਨ 'ਚ ਲਿੰਕ ਨੇ। ਇਹਦਾ ਜਿਹੜੀ ਕੰਸਾਈਨਮੈਂਟ ਇਹ ਆਈ ਹੈ, ਇਹ ਇੱਕ ਕੁਲਦੀਪ ਸਿੰਘ ਨਾਂ ਦਾ ਬੰਦਾ ਹੈ, ਜਿਹੜਾ ਇਹਦੇ ਨਾਲ ਜੇਲ੍ਹ 'ਚ ਰਹਿੰਦਾ ਸੀਗਾ, ਹਿਸਾਰ ਜੇਲ੍ਹ 'ਚ ਇਕੱਠੇ ਰਹੇ ਨੇ। ਉਹ ਅੱਜ ਕੱਲ੍ਹ ਦੁਬਈ ਬੇਸਡ ਹੈ। ਦੁਬਈ ਤੋਂ ਹੀ ਉਹਨੇ ਪਾਕਿਸਤਾਨ ਰਾਹੀਂ ਇਹ ਲਿੰਕ ਕਰਕੇ ਇਹ ਕੰਸਾਈਨਮੈਂਟ ਅੰਮ੍ਰਿਤਸਰ ਭੇਜੀ ਹੈ ਔਰ ਰਮਦਾਸ ਏਰੀਏ ਦੇ ਸੈਕਟਰ ਦੇ ਵਿੱਚ ਇਹ ਕੰਸਾਈਨਮੈਂਟ ਦੀ ਡਿਲੀਵਰੀ ਹੋਈ ਸੀ। ਇਹਨੂੰ ਕਿਸੇ ਬੰਦੇ ਨੇ ਕੰਸਾਈਨਮੈਂਟ ਚੁੱਕ ਕੇ ਤੇ ਅੱਗੇ ਡਿਲੀਵਰ ਕੀਤੀ ਹੈ। ਉਹਦਾ ਫਿਲਹਾਲ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਉਹ ਸਾਡੇ ਰਡਾਰ ਤੇ, ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕਰਨਾ ਹੈ। ਤੇ ਇਹ ਸਾਰਾ ਇਸ ਨੈਟਵਰਕ ਦਾ ਹੁਣ ਅੱਗੇ ਇਨਵੈਸਟੀਗੇਸ਼ਨ 'ਚ ਇਹ ਵੈਪਨ ਕਿੱਥੇ ਜਾਣੇ ਸੀ, ਇਹ ਹੈਰੋਇਨ ਕਿੱਥੇ ਜਾਣੀ ਸੀ, ਉਹ ਚੀਜ਼ਾਂ ਇਨਵੈਸਟੀਗੇਸ਼ਨ ਦਾ ਪਾਰਟ ਨੇ। ਉਹ ਜਿੱਦਾਂ ਜਿੱਦਾਂ ਸਾਹਮਣੇ ਆਏਗਾ, ਅਸੀਂ ਤੁਹਾਨੂੰ ਬਰੀਫ ਕਰਦੇ ਰਵਾਂਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਇਹਦਾ?
ਅੱਜ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ। ਅੱਜ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਫਿਰ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਰਹੇਗੀ।
ਕਰ ਰਹੇ ਹੋ।
ਸਰ, ਐਡੀ ਵੱਡੀ ਖੇਪ ਇੰਡੀਆ ਵਿੱਚ ਆ ਜਾਣੀ, ਕਿਤੇ ਨਾ ਕਿਤੇ ਬੀਐਸਐਫ, ਜਿਹੜੀਆਂ ਸਾਡੀਆਂ ਸੁਰੱਖਿਆ ਏਜੰਸੀਆਂ, ਉਹਨਾਂ ਨੂੰ ਵੀ ਚਕਮਾ ਦੇਣਾ ਬਹੁਤ ਵੱਡੀ ਗੱਲ ਹੈ। ਕੀ ਸਮਝਦੇ ਹੋ ਕਿ ਇਹਦੇ ਵਿੱਚ ਅਣਗਹਿਲੀ ਪਾਈ ਗਈ, ਜਿਸ ਕਰਕੇ ਇਹ ਬਾਰਡਰ ਪਾਰ ਕਰਕੇ ਇੱਥੇ ਤੱਕ ਪਹੁੰਚ ਗਈ?
ਦੇਖੋ, ਅਣਗਹਿਲੀ ਨਹੀਂ ਅਸੀਂ ਕਹਿ ਸਕਦੇ। ਹੁਣ ਜਿਹੜੇ ਡਰੋਨ ਆ ਰਹੇ ਨੇ, ਜਿੱਦਾਂ ਉਹਨਾਂ ਦੀ ਇੱਕ ਮੋਡਸ ਆਪਰੈਂਡੀ ਹੈ ਜਿਹੜੇ ਪਾਕਿਸਤਾਨ 'ਚ ਬੈਠੇ ਸਮਗਲਰ ਨੇ, ਕਿ ਡਰੋਨ ਜੇ ਦਸ ਕਿੱਲੋ ਕਪੈਸਿਟੀ ਦਾ ਹੈ, ਦਸ ਕਿੱਲੋ weight ਚੁੱਕ ਸਕਦਾ, ਤੇ ਉੱਤੇ ਤਿੰਨ ਕਿੱਲੋ ਜਾਂ ਚਾਰ ਕਿੱਲੋ weight ਪਾ ਕੇ ਭੇਜੋ ਤਾਂ ਕਿ ਉਨੀ ਜ਼ਿਆਦਾ ਹਾਈਟ ਲੈ ਜਾਵੇ ਔਰ ਉਹਦੀ ਆਵਾਜ਼ ਘੱਟ ਜਾਵੇ। ਉਹ ਇਸ ਮੋਡਸ ਆਪਰੈਂਡੀ ਨੂੰ ਧਿਆਨ 'ਚ ਰੱਖਦੇ ਹੋਏ ਵੱਡੀ ਕਪੈਸਿਟੀ ਵਾਲਾ ਡਰੋਨ ਲੈਂਦੇ ਨੇ ਤੇ ਥੋੜ੍ਹਾ ਸਮਾਨ ਉੱਤੇ ਭੇਜਦੇ ਨੇ। ਹੁਣ ਬੀ ਐਸ ਐਫ ਪੂਰੀ ਤਰ੍ਹਾਂ ਚੌਕਸ ਹੈ ਬਾਰਡਰ ਦੇ ਉੱਤੇ, ਇਹੋ ਜਿਹੀ ਕੋਈ ਗੱਲ ਨਹੀਂ। ਅੱਜ ਵੀ ਅਖਬਾਰ 'ਚ ਮੈਂ ਪੜ੍ਹ ਰਿਹਾ ਸੀ, ਉਹਨਾਂ ਨੇ ਇੱਕ ਡਰੋਨ ਸੁੱਟਿਆ ਵਾ ਔਰ ਇਹਦੀ ਇਨਫੋਰਮੇਸ਼ਨ ਮੁਤਾਬਕ ਜੋ ਇਹਦੀ ਇੰਟਰੋਗੇਸ਼ਨ 'ਚ ਦੱਸਿਆ ਕਿ ਜਦੋਂ ਇਹ ਕੰਸਾਈਨਮੈਂਟ ਆਈ ਉਦੋਂ ਵੀ ਬੀ ਐਸ ਐਫ ਨੇ ਫਾਇਰ ਕੀਤਾ, ਪਰ ਉਹ ਹਾਈਟ ਬਹੁਤ ਜ਼ਿਆਦਾ ਹੋਣ ਕਰਕੇ ਦਿਖਦਾ ਕੁਛ ਨਹੀਂ, ਸਿਰਫ ਆਵਾਜ਼ ਹੀ ਆ ਰਹੀ ਹੁੰਦੀ ਹੈ, ਇਸ ਕਰਕੇ ਉਹ ਸਕਸੈਸਫੁਲ ਨਹੀਂ ਹੋ ਸਕੇ। ਅਦਰਵਾਈਜ਼ ਪਤਾ ਉਹਨਾਂ ਨੂੰ ਲੱਗ ਗਿਆ ਸੀਗਾ ਕਿ ਕੰਸਾਈਨਮੈਂਟ ਪਾਰ ਹੋ ਰਹੀ ਹੈ। ਉਹਨਾਂ ਨੇ ਫਾਇਰ ਵੀ ਕੀਤਾ, ਇੱਲੂ ਬੰਬ ਵੀ ਛੱਡੇ ਨੇ, ਲਾਈਟ ਵੀ ਜਗਾਈ ਹੈ, ਸਾਰਾ ਕੁਝ ਕੀਤਾ, ਪਰ ਫਾਇਰ ਹੋਣ ਦੇ ਬਾਵਜੂਦ ਵੀ ਇਹ ਦੋ ਗੇੜੇ ਲਾ ਗਿਆ।
ਨਿਕਲ ਆਇਆ।
ਇਹਦੀ ਇੰਟਰੋਗੇਸ਼ਨ ਮੁਤਾਬਕ ਕਿ ਦੂਸਰੇ ਦੋ ਗੇੜਿਆਂ 'ਚ ਇਹ ਸਮਾਨ ਆਇਆ।
ਸਰ, ਪੰਜ ਸੌ ਬੱਤੀ ਕਿੱਲੋ ਦੇ ਵਿੱਚ ਇਹਦੀ ਕੋਈ ਇਨਵੋਲਵਮੈਂਟ ਹੈਗੀ ਸਰ? ਉਦੋਂ ਇਹਨੇ ਕੰਮ ਕੀਤਾ ਉਹਦੇ ਨਾਲ?
ਨਹੀਂ, ਉਹ ਉਹ ਫਿਲਹਾਲ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਰਿਮਾਂਡ ਤੇ ਲਿਆ ਕੇ ਇਹਨੂੰ ਡੀਪਲੀ ਇੰਟਰੋਗੇਟ ਕਰਕੇ ਪੁੱਛਗਿੱਛ ਕਰਾਂਗੇ, ਪਰ ਇਹ ਉਹਦਾ ਰਿਸ਼ਤੇਦਾਰ ਜ਼ਰੂਰ ਹੈ। ਇਕਬਾਲ ਸਿੰਘ ਸ਼ੇਰਾ ਜਿਹੜਾ ਉਹਦਾ ਰਿਸ਼ਤੇਦਾਰ ਹੈ, ਚਾਚੇ ਤਾਏ ਦੇ ਪੁੱਤਰ ਨੇ, ਤੇ ਇਹਦਾ ਉਹਦੀ ਇਨਵੋਲਵਮੈਂਟ ਉਹਦੇ 'ਚ ਹੈਗੀ ਸੀ, ਨਹੀਂ ਹੈਗੀ ਸੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਪਰਸੋਂ ਆਈ ਇਹ ਖੇਪ?
ਇਹ ਖੇਪ ਪਰਸੋਂ ਰਾਤ ਨੂੰ ਆਈ ਹੈ ਜੀ।
ਪਰਸੋਂ ਰਾਤੀ ਹੀ ਡਰੋਨ ਸੁੱਟਿਆ ਗਿਆ, ਇਹ ਉਸ ਦੌਰਾਨ ਤਾਂ ਨਹੀਂ ਆਈ ਕਿਤੇ?
ਸ਼ਾਇਦ ਉਸੇ ਦੌਰਾਨ ਹੀ ਆਈ ਹੋਵੇ। ਆਈ ਪਰਸੋਂ ਰਾਤੀ ਹੈ, ਇਹਨੂੰ ਕੱਲ੍ਹ ਸਵੇਰੇ ਡਿਲੀਵਰ ਹੋਈ ਸੀ ਔਰ ਇਹ ਅੱਗੇ ਡਿਲੀਵਰੀ ਦੇਣ ਵਾਸਤੇ ਜਾ ਰਿਹਾ ਸੀ ਜਦੋਂ ਅਸੀਂ ਇਹਨੂੰ ਰਾਉਂਡ ਅਪ ਕੀਤਾ।
ਸਰ, ਦੌਂਕੇ ਵਿੱਚ ਜਿਹੜਾ ਡਿੱਗਾ ਸੀ ਡਰੋਨ, ਕੋਈ ਉਹਦੀ ਇਨਪੁਟ ਮਿਲੀ ਹੈ?
ਨਹੀਂ, ਸਾਨੂੰ ਉਹਦੇ ਬਾਰੇ ਇਨਪੁਟ ਨਹੀਂ ਹੈਗੀ ਜੀ। ਉਹ ਬੀਐਸਐਫ ਨੂੰ ਇਨਪੁਟ ਸੀ। ਉਹਨਾਂ ਨੇ ਬੀਐਸਐਫ ਰੂਟੀਨ 'ਚ ਜਦੋਂ ਉਹਨਾਂ ਨੂੰ ਆਵਾਜ਼ ਆਉਂਦੀ ਹੈ, ਫਾਇਰ ਤੇ ਕਰਦੀ ਹੈ, ਲੱਕੀਲੀ ਫਾਇਰ ਲੱਗ ਜਾਵੇ ਤੇ ਉਹ ਡਿੱਗ ਵੀ ਪੈਂਦੀ ਹੈ। ਪਰ ਉਹ ਇੰਨੇ ਡੈਸਪਰੇਟ ਨੇ ਬੰਦੇ ਜਿਹੜੇ ਪਾਕਿਸਤਾਨ 'ਚ ਬੈਠੇ ਨੇ, ਫਾਇਰਿੰਗ ਹੋਣ ਦੇ ਬਾਵਜੂਦ ਵੀ ਉਹ ਆਪਣੀ ਪੈਰ ਪਿੱਛੇ ਨਹੀਂ ਖਿੱਚਦੇ, ਉਹ ਆਪਣੀ ਕੰਸਾਈਨਮੈਂਟ ਪੂਰੇ ਸਿਰੇ ਲਾਉਣ ਦੀ ਕੋਸ਼ਿਸ਼ ਕਰਦੇ ਹੀ ਕਰਦੇ ਨੇ।
ਸਰ, ਪਾਕਿਸਤਾਨ ਦੇ ਵਿੱਚ ਕੌਣ ਹੈ ਸਰ?
ਸਰ, ਕਿਹੜੀ ਗੱਡੀ 'ਚ ਸੀ ਇਹ? ਗੱਡੀ ਜਿਹੜੀ ਗੱਡੀ ਇਹ ਲੈ ਕੇ ਆਇਆ ਸੀ, ਉਹ ਇਹਦੀ ਆਪਣੀ ਸੀ ਜਾਂ ਕਿਸੇ ਦੀ ਸੀ?
ਪਾਕਿਸਤਾਨ ਦੇ
ਉਹ ਅਸੀਂ ਇਹਦੇ ਕਹਿਣ ਮੁਤਾਬਕ ਤੇ ਮੇਰੀ ਹੈ, ਪਰ ਟੈਕਨੀਕਲੀ ਡਾਕੂਮੈਂਟਰੀ ਚੈੱਕ ਕਰਾਂਗੇ, ਫਿਰ ਪਤਾ ਲੱਗੇਗਾ ਐਗਜ਼ੈਕਟਲੀ।
ਸਰ, ਪਾਕਿਸਤਾਨ ਵਿੱਚ ਕਿਹੜਾ ਤਸਕਰ ਹੈ ਜਿਹੜਾ ਇਹਦੇ ਲਿੰਕ ਵਿੱਚ ਹੈ?
ਠੇਕੇਦਾਰ ਠੇਕੇਦਾਰ ਨਾਮ ਦਾ ਤਸਕਰ ਹੈ, ਜਿਹੜਾ ਡਾਇਰੈਕਟ ਇਹਦੇ ਲਿੰਕ 'ਚ ਨਹੀਂ ਹੈਗਾ। ਇਹਦਾ ਇੱਕ ਦੋਸਤ ਹੈ ਜਿਹੜਾ ਹਰਿਆਣੇ ਦਾ ਰਹਿਣ ਵਾਲਾ, ਜੋ ਜਿਹੜਾ ਅੱਜ ਕੱਲ੍ਹ ਦੁਬਈ 'ਚ ਹੈ, ਇਹਦੇ ਨਾਲ ਸਿਰਸਾ ਜੇਲ੍ਹ ਦੇ ਵਿੱਚ ਇਹਦੇ ਨਾਲ ਸੀ। ਇਹ ਉਹਦਾ ਕਨੈਕਸ਼ਨ ਹੈ, ਉਹਨੇ ਥਰੂ ਪਾਕਿਸਤਾਨ ਕੰਸਾਈਨਮੈਂਟ ਭੇਜੀ।
ਸਰ, ਇੱਧਰ ਰਿਸੀਵ ਕਿਹੜੇ ਪਿੰਡ ਕੀਤੀ ਇਹਨਾਂ ਨੇ, ਦੌਕੇ ਕੀਤੀ ਜਾਂ ਕਿਹੜੇ?
ਇੱਧਰ ਰਮਦਾਸ ਦਾ ਏਰੀਆ ਕਿਹੜਾ ਪਿੰਡ ਸੀ? ਅਜਨਾਲੇ, ਅਜਨਾਲੇ ਰਮਦਾਸ ਦੇ ਏਰੀਏ 'ਚ ਕਿਤੇ ਇਹਨਾਂ ਨੇ ਰਿਸੀਵ ਕੀਤੀ ਹੈ।
Live Tej Channel ਦੇ ਲਈ ਅੰਮ੍ਰਿਤਸਰ ਤੋਂ ਗੌਰਵ ਦੀ ਵਿਸ਼ੇਸ਼ ਰਿਪੋਰਟ।